ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਮੇਰੇ ਲੋਕ ਵੀਡੀਓ ਸ਼ੇਅਰ ਕਰਦੇ ਨੇ ਕਿ ਹਰਜੀਤ ਸਿੰਘ ਨੂੰ ਬਹਿਰੂਪੀਆ ਕਾਦਾ ਮੈਂ ਉਹਨਾਂ ਨੂੰ ਜਵਾਬ ਦੇਣ ਲੱਗਿਆ ਜਿਹੜੇ ਤਲਦੇ ਨਹੀਂ ਆਹ ਲੋ ਜੀ ਹਰਜੀਤ ਸਿੰਘ ਨੇ ਪਾਲੀਆਂ ਰੁਦਰਾਕਸ਼ ਦੀਆਂ ਮਾਲਾਂ ਆਹ ਪਾ ਲਈ ਤੇ ਇੱਕ ਨਾਲ ਗੱਲ ਨਹੀਂ ਬਣੀ ਇਹ ਇੱਕ ਹੋਰ ਪਾਲੀ ਤੇ ਆਹ ਲਾ ਲਿਆ ਹਰਜੀਤ ਸਿੰਘ ਨੇ ਇੱਥੇ ਤੇਲਕ ਆਹ ਪਾ ਲਈ ਡਾਇਮੰਡ ਦੀ ਰਿੰਗ ਸਿੱਪਰ ਮਜ਼ਬੂਤ ਹੋ ਜਾਊਗਾ ਆਪਾਂ ਲਾ ਲਈ ਆਪਾਂ ਨੇ ਵਾਚ ਗੁਰਗੱਜ ਸਿੰਘ ਜੀ ਕੁਲਦੀਪ ਸਿੰਘ ਗੁਰਗੱਜ ਜੀ ਆਪ ਵੀ ਕਹਿ ਰਹੇ ਹੋ ਕਿ ਮੈਂ ਬਹਿਰੂਪੀਆ ਆ ਬਣ ਗਿਆ ਮੈਂ ਬਹਿਰੂਪੀਆ ਇਹਦੇ ਨਾਲ ਦੱਸੋ ਪੰਥ ਦਾ ਕੀ ਨੁਕਸਾਨ ਹੋਇਆ ਇਹਨਾਂ ਤਿਲਕ ਦੇ ਨਾਲ ਇਹਨਾਂ ਮਾਲਾ ਦੇ ਨਾਲ ਦੱਸੋ ਕਿਹੜੀ ਪੰਥ ਨੂੰ ਟਾ ਲੱਗ ਗਈ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਨਵਾਜ ਕਰਾਉਨੇ ਹੋ ਉਦੋਂ ਟਾ ਨਹੀਂ ਲੱਗੀ ਤੁਸੀਂ ਜਦੋਂ ਚੋਰੀ ਤੋਂ ਡਰਦੇ ਅੰਮ੍ਰਿਤ ਵੇਲੇ ਹੀ ਜਾ ਕੇ ਜਥੇਦਾਰੀ ਦੀ ਤੁਸੀਂ ਉੱਥੇ ਸਰੋਪਾ ਲੁੰਨੇ ਉਦੋਂ ਟਾ ਨਹੀਂ ਲੱਗੀ ਪੰਥ ਨੂੰ ਜਦੋਂ ਤੁਸੀਂ ਅੰਗਰੇਜ਼ਾਂ ਵਾਲੀ ਟੂਚੀ ਵਾਲੀ ਪੱਗ ਬੰਨਦੇ ਹੋ ਉਹ ਰੀਲਾ ਦੀ ਪੰਥ ਸ਼੍ਰੋਮਣੀ ਬੁੱਢਾ ਦਲ 96 ਕਰੋੜੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਉਹ ਜਥੇਦਾਰ ਨੇ ਬੁੱਢਾ ਦਲ ਪੰਥਾ ਨਿਹੰਗ ਪੰਥਾ ਪੰਥ ਦੇ ਵਿੱਚ ਤੁਹਾਨੂੰ ਪ੍ਰਮਾਣ ਨਹੀਂ ਹੈ ਪੰਥ ਦੇ ਤੁਸੀਂ ਉਲਟ ਜਾਂਦੇ ਹੋ ਤੁਸੀਂ ਪੰਥ ਦਾ ਬਾਣਾ ਨਹੀਂ ਪਾਇਆ ਵਾ ਪੰਥ ਦਾ ਬਾਣਾ ਨੀਲਾ ਪੰਥ ਦਾ ਬਾਣਾ ਨਿਹੰਗ ਸਿੰਘਾਂ ਦਾ ਪੰਥ ਲਾਉਂਦਾ ਕਮਰਕੱਸਾ ਪੰਥ ਸਜਾਉਂਦਾ ਸ਼ਸਤਰ ਪੰਥ ਸਜਾਉਂਦਾ ਦਮਾਲੇ ਮੈਂ ਨਿਹੰਗ ਸਿੰਘਾਂ ਨਿਹੰਗ ਬਾਬਾ ਫਕੀਰ ਸਿੰਘ ਦੀ ਵੰਸ਼ ਚੋਂ ਤੇਰਾ ਖਾਨਦਾਨ ਕੀ ਹੈ ਤੇਰੀ ਦੇਣ ਕੀ ਹੈ ਮੈਨੂੰ ਦੱਸਦਾ ਆ ਬਣ ਗਿਆ ਮੈਂ ਆ ਲੈ ਇਤਰ ਵੀ ਲਾ ਲਿਆ ਪਰਫਿਊਮ ਇਸ ਗੱਲ ਕਰਕੇ ਤੁਹਾਨੂੰ ਮੰਦਰਾਂ ਨਾਲ ਤਕਲੀਫ ਹੈ ਤੁਹਾਨੂੰ ਗਰੀਬ ਲੋਕਾਂ ਨਾਲ ਤਕਲੀਫ ਹੈ ਤੁਸੀਂ ਲੋਕਾਂ ਦੀ ਆਵਾਜ਼ ਦਿਵਾਉਣੀ ਚਾਹੁੰਦੇ ਹੋ ਤੁਸੀਂ ਕਿਹੜੀ ਏਜੰਸੀ ਨੂੰ ਖੁਸ਼ ਕੀਤਾ ਕਿਉਂ ਪੰਜ ਪ੍ਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਦਰਗੇ ਮਾਨ ਪੰਚ ਸਕੂਲ ਇਕ ਧਿਆਨ ਇਹ ਪੰਤਕੀ ਦੇ ਅਰਥ ਪਤਾ ਤੁਹਾਨੂੰ ਅਕਾਲ ਤਖਤ ਦੀ ਮਰਿਆਦਾ ਪੰਜ ਦੀ ਐ ਇਕੱਲੇ ਪ੍ਰੈਸ ਕਾਨਫਰੰਸ ਕਰਕੇ ਕਿਹੜੀ ਤੁਸੀਂ ਖਾਲਸਾਤਾਂ ਦੀ ਏਜੰਸੀ ਨੂੰ ਖੁਸ਼ ਕੀਤਾ ਜਿਹੜੀ ਮੈਨੂੰ ਮਾਰਨਾ ਚਾਹਦੀ ਤੇ ਮਰਵਾਉਣਾ ਚਾਹਦੀ ਆ ਮੈਨੂੰ ਮਰਵਾਉਣਾ ਚਾਹੁੰਦੇ ਆ ਤੁਸੀਂ ਤੁਸੀਂ ਕਿਹੜੀ ਏਜੰਸੀ ਨੂੰ ਖੁਸ਼ ਕੀਤਾ ਕਿਹੜੇ ਲੋਕਾਂ ਨੂੰ ਕੀਤਾ ਕਿ ਆਈਐਸ ਆਈ ਨੂੰ ਖੁਸ਼ ਕੀਤਾ ਤੁਸੀਂ ਇਹਦੀ ਪੜਤਾਲ ਹੋਊਗੀ ਦੂਜੀ ਗੱਲ ਪੰਥ ਨੂੰ ਪਤਾ ਹੈ ਕਿ ਹਰਜੀਤ ਸਿੰਘ ਨੇ ਕਿਸੇ ਗੁਰਦੁਆਰੇ ਨੂੰ ਨਹੀਂ ਮਾਰਾ ਕਿਹਾ ਹਰਜੀਤ ਸਿੰਘ ਨੇ ਗ੍ਰੰਥਾਂ ਨੂੰ ਨਹੀਂ ਮਾਰਿਆ ਕਿਹਾ ਹਰਜੀਤ ਸਿੰਘ ਨੇ ਸਰੋਵਰਾਂ ਨੂੰ ਨਹੀਂ ਮਾਰਿਆ ਕਿਹਾ ਹਰਜੀਤ ਸਿੰਘ ਨੇ ਕਿਸੇ ਪੰਥਕ ਸ਼ਖਸੀਅਤ ਨੂੰ ਮਾਰਿਆ ਨਹੀਂ ਕਿਹਾ ਹਰਜੀਤ ਸਿੰਘ ਨੇ ਮर्यादा ਨਹੀਂ ਭੰਗ ਕੀਤੀ ਹਰਜੀਤ ਸਿੰਘ ਨੇ ਅਮਤ ਨਹੀਂ ਭੰਗ ਕੀਤਾ ਲੇਕਿਨ ਤੁਹਾਡੀ ਇੱਕ ਪ੍ਰੋਬਲਮ ਹੈ ਪਤਾ ਕੀ ਹੈ ਤੁਸੀਂ ਇਹ ਮਸ਼ੀਨਰੀ ਜੇ ਪੰਗਾ ਲੈਣ ਦਾ ਛੇਕਣਾ ਤਾਂ ਸਰਬਜੀਤ ਸਿੰਘ ਧੂਮੇ ਨੇ ਕਿਆ-ਕਿਆ ਨਹੀਂ ਕੀਤਾ ਆ ਸਾਰੀਆਂ ਲਿਖਤਾ ਤੁਹਾਨੂੰ ਪਤਾ ਹੀ ਆ ਤੁਹਾਡੇ ਬڑے ਭਾਈ ਨੇ ਜਿਹੜਾ ਨਮਾ ਢੰਡਰੀ ਵਾਲੇ ਨਾਲ ਜਫੀਆਂ ਪਾ ਰਿਆ ਉਹਨੇ ਕਿੰਨੀਆਂ ਵੀਡੀਓ ਅਜੇ ਵੀ ਸੋਸ਼ਲ ਮੀਡੀਆ ਦੇ ਜਿਹੜੀਆਂ ਉਹਨੇ ਪੰਥ ਦੇ ਅੰਗੇਸ਼ਟ ਧਰਮ ਦੇ ਅੰਗੇਸ਼ਟ ਉਹਨੇ ਮਰਿਆਦਾ ਦੇ ਅੰਗੇਸ਼ਟ ਸਰੋਵਰਾਂ ਤੇ ਕਿੰਤੂ ਪਰੰਤੂ ਕਰੀਆਂ ਉਹਨਾਂ ਨਾਲ ਤੇਰੀ ਯਾਰੀ ਉੱਠੇ ਨਹੀਂ ਤੁਹਾਡੀ ਜबान ਖੁੱਲਣੀ ਨਾ ਤੁਹਾਨੂੰ ਟਕਸਾਲ ਨੇ ਮੰਨਿਆ ਨਾ ਤੁਹਾਨੂੰ ਬੁੱਢਾ ਦਾਲ ਨੇ ਮੰਨਿਆ ਯੂ ਆਰ ਇੰਪਲਾਈ ਤੁਸੀਂ ਸਾਡੇ ਵਰਕਰ ਹੋ ਇੰਪਲਾਈ ਹੋ ਤੁਹਾਨੂੰ ਪਤਾ ਹੈ ਜਿਹੜਾ ਬੰਦਾ ਪਾਵਰ 'ਚ ਹੋ ਜਵੇ ਉਹ ਇੰਪਲਾਈ ਐ ਬਦਲ ਦਿੰਦਾ ਹੈ ਤੁਹਾਨੂੰ ਪਤਾ ਤੁਹਾਡੇ ਨਾਲ ਕੀ ਹੋਇਆ ਪੰਜ ਬਦਲੇ ਤੁਸੀਂ ਪਿਛਲੇ 5 ਸਾਲਾਂ 'ਚ ਆਪਣੀ ਤਨਖਾਹ ਲੈ ਕੇ ਆਪਣੇ ਬੱਚੇ ਪਾਲ ਲੋਕਾਂ ਨੂੰ ਖੁਸ਼ ਕਰਕੇ ਲਵਾਫੇ ਨਾ ਪਾਲ ਇਸ ਗੱਲ ਕਰਕੇ ਮੈਂ ਉਹਨਾਂ ਲੋਕਾਂ ਨੂੰ ਕਹਿੰਨਾ ਹੈ ਜਿਹੜੇ ਹਰਜੀਤ ਸਿੰਘ ਨੂੰ ਟਰੋਲ ਕਰਨ ਦੀ ਕੋਸ਼ਿਸ਼ ਕਰਦੇ ਦੱਬਣ ਦੀ ਕੋਸ਼ਿਸ਼ ਕਰਦੇ ਨੇ ਤੇਰੇ ਮੂੰਹ 'ਚ ਇੱਕ ਆਵਾਜ਼ ਨਹੀਂ ਨਿਕਲੀ ਕਰਦੀਪ ਸਿੰਘ ਜੀ ਆਂ ਕਿਆ ਨਹੀਂ ਨਿਕਲੀ ਬੀ ਐਜੀਪੀਸੀ ਰਿਕਸ਼ੇ ਵੰਡੂਗੀ ਐਜੀਪੀਸੀ ਆਟੋ ਵੰਡੇਗੀ ਐਜੀਪੀਸੀ ਰਾਜ ਮਿਸਤਰੀ ਦੂਜੀ ਗੱਲ ਲੱਕੜ ਵਾਲੇ ਤੀਸਰਾ ਪਰਜਾ ਪੱਤ ਦੂਸਰਾ ਸਾਡਾ ਕਬੀਰ ਪੰਥ ਸਾਡਾ ਰਵਿਦਾਸ ਪੰਥ ਸੈਨ ਭਗਤ ਨਾਮਦੇਵ ਸਾਡਾ Hindu ਸਮਾਜ ਸਾਡੇ ਮੰਦਰਾਂ ਨੂੰ ਤੁਸੀਂ ਕੀ ਦਿੱਤਾ ਕੱਖ ਨਹੀਂ ਦਿੱਤਾ ਤੁਸੀਂ ਤੁਸੀਂ ਵਿਤਕਰਾ ਕਰਦੇ ਹੋ ਤੁਹਾਨੂੰ ਤਕਲੀਫ ਹੋਗੀ ਹਰਜੀਤ ਸਿੰਘ ਨੇ ਤਾਂ ਆ ਆਪਣਾ ਨਾਮ ਚਮਕਾ ਲਿਆ ਤੁਹਾਨੂੰ ਪੁੱਛਦਾ ਕੋਈ ਨਹੀਂ ਤੈਨੂੰ ਪੰਥਕ ਜਥੇਬੰਦੀਆਂ ਨਾਲ ਪੁੱਛੇ ਤੁਸੀਂ ਕੱਢੇ ਹੋਏ ਲੋਕਾਂ ਨੂੰ ਜੱਫੀਆਂ ਪਾਉਨੇ ਹੋ ਜਿਨ੍ਹਾਂ ਨੇ ਪੰਥ ਨੂੰ ਢਾ ਲੈਈ ਹੈ ਹਰਜੀਤ ਸਿੰਘ ਇਹਨਾਂ ਰudrakshtri ਦੀਆਂ ਮਾਲਾ ਨੂੰ ਪਾਏਗਾ ਮੰਦਰਾਂ 'ਚ ਵੀ ਜਾਏਗਾ ਮੰਦਰਾਂ 'ਚ ਆਰਤੀਆਂ ਵੀ ਕਰੂਗਾ ਸ਼ਿਵਲਿੰਗ ਤੇ ਜਲ ਵੀ ਚੜਾਊਗਾ ਮੈਂ ਜੋੜੂਗਾ ਮੈਂ ਤੋੜੂਗਾ ਨਹੀਂ ਤੁਸੀਂ ਗੁਰਦੁਆਰਿਆਂ ਦੇ ਵਿੱਚ ਨਵਾਜਾ ਕਰਾ ਸਕਦੇ ਹੋ ਜੇ ਤੁਸੀਂ ਗੁਰਦੁਆਰਿਆਂ ਦੇ ਵਿੱਚ ਹਨੂਮਨ ਚਾਲੀਸਾ ਕਰਾਉਣ ਤੇ ਤੁਹਾਨੂੰ ਤਕਲੀਫ ਹੈ ਤੁਸੀਂ ਲੋਕਾਂ ਦੀਆਂ ਹੱਥਾਂ ਦੇ ਵਿੱਚ ਮੌਲੀਆਂ ਕੱਢਦੇ ਹੋ ਤੁਸੀਂ ਲੋਕਾਂ ਦੇ ਜਨੂ ਆਪਣੀਆਂ ਕਿਰਪਾਨਾਂ ਨਾਲ ਵੱਢਦੇ ਹੋ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂਆਂ ਦੀ ਰੱਖਿਆ ਕੀਤੀ ਉਸ ਜਨੂ ਦੀ ਰੱਖਿਆ ਕੀਤੀ ਇਸ ਤਿਲਕ ਜੰਝੂਏ ਦੀ ਰੱਖਿਆ ਕੀਤੀ ਤੁਸੀਂ ਅੱਜ ਤੁਹਾਡੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆ ਤੁਸੀਂ ਆਪ ਕੋਲ ਖੜ ਕੇ ਉਹਨਾਂ ਹਿੰਦੂਆਂ ਦਾ ਧਰਮ ਪਰਵਤਨ ਕਰ ਰਹੇ ਹਾਂ ਸ਼ਰਮ ਆਉਣੀ ਚਾਹੀਦੀ ਆ ਹਿੰਦੂਆਂ ਦੇ ਨਾਲ ਨਫ਼ਰਤ ਕੱਢ ਰਹੇ ਹੋ ਕਿਉਂ ਮੇਰੀ ਸਾਂਝੋੜਾ ਨਾਲ ਆ ਮੈਂ ਸਨਾਤਨ ਦੀ ਗੱਲ ਕਰਦਾ ਮੈਂ ਪ੍ਰਚਾਰ ਦੀ ਗੱਲ ਕਰਦਾ ਮੈਂ ਜੋੜਨ ਦੀ ਗੱਲ ਕਰਦਾ ਨਫ਼ਰਤ ਦੀ ਗੱਲ ਨਹੀਂ ਕਰਦਾ ਬਹੁਤ ਸਾਰੀਆਂ ਤੁਹਾਡੀਆਂ ਕਰਤੂਤਾਂ ਜਗ ਜਹਰ ਹੋਈ ਜਾਣੀਆਂ ਨੇ ਤੁਸੀਂ ਕਿੱਥੇ ਤੇ ਆਏ ਹੋ ਕਿਹੜੀ ਨੌਕਰੀ ਛੱਡ ਕੇ ਆਏ ਹੋ ਕਿਹੜੀ ਨੌਕਰੀ ਅਜ ਕਾ ਰਹੇ ਹੋ ਸਮਾਂ ਦੱਸੂਗਾ ਤੁਹਾਨੂੰ ਤੁਸੀਂ ਕਿਹੜੀ ਜਮਾਤ ਨੂੰ ਖੁਸ਼ ਕੀਤਾ ਹੈ ਸੋ ਲੋਕ ਜਾਣਦੇ ਨੇ ਸਮਾਜ ਜਾਣਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ